ਅਸੀਂ ਹੁਣੇ ਪੁੱਜੇ ਆ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਜੋ ਸਰਸਾ ਨੰਗਲ ਵਿੱਚ ਹੈ। ਸਰਸਾ ਨਦੀ ਦੇ ਕਿਨਾਰੇ ਇਹ ਅਸਥਾਨ ਬਣਿਆ ਹੋਇਆ ਹੈ।
ਇਹ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਸਰਸਾ ਨੰਗਲ ਪਿੰਡ। ਅਸਲ ਵਿੱਚ ਸਰਸਾ ਨੰਗਲ ਪਿੰਡ ਹੈ ਜੋ ਉਹ ਇੱਥੋਂ ਕੋਈ ਕਿਲੋ ਡੇਢ ਕਿਲੋਮੀਟਰ ਦੀ ਸਾਈਡ ਤੇ ਹੀ ਹੈ, ਤੇ ਇਹ ਗੁਰਦੁਆਰਾ ਸਾਹਿਬ ਕਰਕੇ ਸਰਸਾ ਨੰਗਲ ਮਸ਼ਹੂਰ ਹੈ। ਤੇ ਪਹਿਲਾਂ ਤੇ ਇੱਥੇ ਪਹਾੜੀ ਇਲਾਕਾ ਸੀ ਸਾਰਾ, ਇਹ ਬਰੇਤਾ ਸੀ ਸਾਰਾ। ਇਹ ਇਹ ਹੁਣ ਇਹਨਾਂ ਨੇ ਆਸਤਾ ਆਸਤਾ ਕਿਰਾਇਆ ਮਾਰ ਕੇ ਇੱਥੇ ਗਰਾਊਂਡ ਬਣਾਈ ਹੈ, ਸਕੂਲ ਹੈ ਨਾਲ। ਆਓ ਦਰਸ਼ਨ ਕਰਦੇ ਹਾਂ ਪਾਵਨ ਸਥਾਨ ਦੇ। ਗੁਰੂ ਗੋਬਿੰਦ ਸਿੰਘ ਜੀ ਇਕੱਲੇ ਅਤੇ ਵੱਡੇ ਸਾਹਿਬਜ਼ਾਦੇ ਭਾਈ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ ਅਤੇ ਨਾਲ ਤਿੰਨ ਪਿਆਰੇ, ਅਤੇ ਤੀਜੇ ਹਿੱਸੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਨਾਲ। ਇਹ ਉਹ ਪਰਿਵਾਰ ਵਿਛੋੜਾ ਸਾਹਿਬ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜੋ ਕਿ ਸਰਸਾ ਨਦੀ ਦੇ ਕੰਢੇ ਉੱਤੇ ਬਣਿਆ ਹੋਇਆ ਹੈ। ਇਹ ਪਵਿੱਤਰ ਪਾਵਨ ਅਸਥਾਨ ਸਰਸਾ ਨੰਗਲ ਤੇ ਸਥਿਤ ਹੈ। ਜਦੋਂ ਗੁਰੂ ਸਾਹਿਬ ਜੀ ਨੇ ਵੀਹ ਦਸੰਬਰ ਦੀ ਰਾਤ ਨੂੰ ਆਨੰਦਗੜ੍ਹ ਕਿਲ੍ਹਾ ਛੱਡਿਆ ਸੀ, ਤਾਂ ਗੁਰੂ ਸਾਹਿਬ ਜੀ ਆਪਣੇ ਪਰਿਵਾਰ ਅਤੇ ਸਿੰਘਾਂ ਦੇ ਜਥੇ ਸਮੇਤ ਇੱਥੇ ਹੀ ਪਹੁੰਚੇ ਸਨ। ਇਸ ਅਸਥਾਨ ਤੇ ਉਸ ਵਕਤ ਬਾਰਿਸ਼ਾਂ ਦੀ ਕਰਕੇ ਹੜ੍ਹ ਆਇਆ ਹੋਇਆ ਸੀ ਸਰਸਾ ਨਦੀ ਦੇ ਕਿਨਾਰੇ। ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਇਸ ਅਸਥਾਨ ਤੇ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਆਸਾ ਦੀ ਵਾਰ ਦੇ ਦੀਵਾਨ ਸਜਾਏ। ਮੁਗਲ ਫੌਜਾਂ ਨੇ ਪਵਿੱਤਰ ਕੁਰਾਨ ਦੀਆਂ ਕਸਮਾਂ ਖਾਈਆਂ ਹੋਈਆਂ ਸਨ, ਉਹਨਾਂ ਨੇ ਸਭ ਕਸਮਾਂ ਤੋੜ ਦਿੱਤੀਆਂ ਅਤੇ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ। ਇੱਥੇ ਮੁਗਲਾਂ ਨੂੰ ਰੋਕਣ ਵਾਸਤੇ ਭਾਈ ਉਦੈ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਨੇ ਸਿੰਘਾਂ ਸਮੇਤ ਜਥੇ ਦੀ ਅਗਵਾਈ ਕੀਤੀ, ਜਿੱਥੇ ਕਿ ਬਾਬਾ ਅਜੀਤ ਸਿੰਘ ਜੀ ਨੂੰ ਬਚਾਉਂਦੇ ਹੋਏ ਭਾਈ ਉਦੈ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਇਸ ਅਸਥਾਨ ਤੇ ਹੀ ਸਿੱਖ ਇਤਿਹਾਸ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਸਰਸਾ ਨਦੀ ਤੇ ਇੱਥੇ ਘਮਾਸਾਨ ਯੁੱਧ ਹੋਇਆ ਸੀ। ਇਸ ਅਸਥਾਨ ਤੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਸਮੇਤ ਪਿੰਡ ਖੇੜੀ ਵੱਲ ਚਲੇ ਗਏ ਸੀ ਅਤੇ ਗੁਰੂ ਕੇ ਮਹਿਲ ਸਿੰਘਾਂ ਸਮੇਤ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ ਸੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਦੀ ਗੜ੍ਹੀ ਨੂੰ ਚਲੇ ਗਏ ਸੀ।
ਬਹੁਤ ਖੁੱਲੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਦੀ। ਇਸ ਸਾਈਡ ਤੇ ਗੁਰਦੁਆਰਾ ਸਾਹਿਬ ਬਾਹਰ-ਬਾਹਰ ਬਣਿਆ ਹੋਇਆ ਹੈ। ਇਹ ਸਰੋਵਰ ਬਣਾਇਆ ਇਹਨਾਂ ਨੇ ਗੁਰਦੁਆਰਾ ਸਾਹਿਬ ਜੀ ਦਾ। ਬਹੁਤ ਸਵੱਛ ਜਲ ਹੈ। ਇਹ ਕਾਰ ਪਾਰਕਿੰਗ ਬਹੁਤ ਵੱਡੀ।